ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਮੇਰੇ YouTube channel ਤੇ Facebook page ਪੰਜਾਬੀ ਵਾਲੇ ਭੈਣ ਜੀ ਤੇ ਤੁਹਾਡਾ ਸਾਰਿਆਂ ਦਾ। ਇਸ ਚੈਨਲ ਤੇ ਮੈਂ ਤੁਹਾਨੂੰ general knowledge, current affairs, civics, history ਤੇ ਪੰਜਾਬੀ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਦੇ ਰਹੀ ਹਾਂ। ਅੱਜ ਦੀ ਵੀਡੀਓ ਪੰਜਾਬੀ ਵਿਆਕਰਨ ਤੇ ਮੋਕ ਟੈਸਟ ਨੰਬਰ ਇੱਕ, ਜਿਹੜਾ ਕਿ ਈਟੀਟੀ ਪੇਪਰ ਇੱਕ, ਖਾਸ ਤੌਰ ਤੇ ਉਨਾਹਠ ਚੁਰਾਨਵੇਂ, PTET, Punjab police, cooperative bank, master cadre ਤੇ ਕਲਰਕ ਆਦਿ ਪ੍ਰੀਖਿਆਵਾਂ ਜੋ ਵਿਦਿਆਰਥੀ ਦੇ ਰਹੇ ਨੇ, ਉਹਨਾਂ ਦੇ ਲਈ ਇਹ ਮੋਕ ਟੈਸਟ ਬੜਾ ਸਹਾਇਕ ਸਿੱਧ ਹੋਏਗਾ। ਪ੍ਰਸ਼ਨ ਨੰਬਰ ਇੱਕ ਹੈ ਜੀ, ਭਾਸ਼ਾ ਸ਼ਬਦ ਦੀ ਉਤਪਤੀ ਕਿਹੜੀ ਧਾਤੂ ਤੋਂ ਹੋਈ ਹੈ ਜਾਂ ਕਿਹੜੇ ਧਾਤੂ ਤੋਂ ਹੋਈ ਹੈ? ਹਾਂਜੀ, ਸੋਚੋ, ਭਾਸ਼ਾ ਸ਼ਬਦ ਦੀ ਉਤਪਤੀ ਕਿਹੜੇ ਧਾਤੂ ਤੋਂ ਹੋਈ ਹੈ? ਧਾਤੂ ਜਿਸ ਤੋਂ ਅਣਗਿਣਤ ਸ਼ਬਦ ਜਾਂ ਕਿਰਿਆਵਾਂ ਬਣਦੀਆਂ ਹਨ। ਉੱਤਰ ਹੈ ਜੀ ਭਾਸ਼। ਭਾਸ਼ਾ ਜਿਸ ਰਾਹੀਂ ਮਨੁੱਖ ਆਪਣੇ ਮਨ ਦੇ ਵਿਚਾਰਾਂ ਜਾਂ ਭਾਵਾਂ ਨੂੰ ਦੂਸਰਿਆਂ ਅੱਗੇ ਪ੍ਰਗਟ ਕਰਦਾ ਹੈ, ਉਸ ਨੂੰ ਭਾਸ਼ਾ ਕਹਿੰਦੇ ਨੇ ਤੇ ਭਾਸ਼ਾ ਸ਼ਬਦ ਦੀ ਉਤਪਤੀ ਭਾਸ਼ ਧਾਤੂ ਤੋਂ ਹੋਈ ਹੈ। ਇੰਪੋਰਟੈਂਟ ਕੁਐਸਚਨ ਹੈ ਜੀ। ਪ੍ਰਸ਼ਨ ਨੰਬਰ ਦੋ ਦੇਖਦੇ ਹਾਂ। ਇਸ ਲੜੀ 'ਚ, ਮੋਕ ਟੈਸਟ ਦੀ ਲੜੀ 'ਚ ਪ੍ਰਸ਼ਨ ਨੰਬਰ ਦੋ ਹੈ ਜੀ, ਪ੍ਰਯੋਗ ਦੀ ਦ੍ਰਿਸ਼ਟੀ ਤੋਂ ਭਾਸ਼ਾ ਕਿੰਨੀ ਤਰ੍ਹਾਂ ਦੀ ਹੁੰਦੀ ਹੈ? ਆਪਸ਼ਨ ਆਉਣਗੇ ਦੋ, ਤਿੰਨ, ਚਾਰ, ਪੰਜ। ਤਾਂ ਪ੍ਰਯੋਗ ਦੀ ਦ੍ਰਿਸ਼ਟੀ ਤੋਂ ਭਾਸ਼ਾ ਕਿੰਨੀ ਤਰ੍ਹਾਂ ਦੀ ਹੁੰਦੀ ਹੈ? ਹਾਂਜੀ, ਆਨਸਰ ਦੋ। ਸ਼ਾਬਾਸ਼, ਦੋ ਤਰ੍ਹਾਂ ਦੀ ਹੁੰਦੀ ਹੈ ਜੀ, ਮੌਖਿਕ ਭਾਸ਼ਾ ਤੇ ਲਿਖਤੀ ਭਾਸ਼ਾ। ਮੌਖਿਕ ਭਾਸ਼ਾ ਜਦੋਂ ਅਸੀਂ ਬੋਲ ਕੇ ਆਪਣੇ ਮਨ ਦੇ ਵਿਚਾਰਾਂ ਨੂੰ ਦੂਜਿਆਂ ਅੱਗੇ ਪ੍ਰਗਟ ਕਰਦੇ ਹਾਂ ਤੇ ਲਿਖਤੀ ਭਾਸ਼ਾ ਜਦੋਂ ਅਸੀਂ ਲਿਖ ਕੇ ਆਪਣੇ ਮਨ ਦੇ ਵਿਚਾਰਾਂ ਨੂੰ ਦੂਜਿਆਂ ਅੱਗੇ ਪ੍ਰਗਟ ਕਰਦੇ ਹਾਂ। ਤਾਂ ਵਰਤੋਂ ਜਾਂ ਪ੍ਰਯੋਗ ਦੇ ਤੌਰ ਤੇ ਭਾਸ਼ਾ ਦੋ ਤਰ੍ਹਾਂ ਦੀ ਹੁੰਦੀ ਹੈ, ਮੌਖਿਕ ਤੇ ਲਿਖਤੀ। ਪੰਜਾਬ ਦੀ ਰਾਜ ਭਾਸ਼ਾ ਕਿਹੜੀ ਉਪਭਾਸ਼ਾ ਹੈ? ਪ੍ਰਸ਼ਨ ਹੈ ਜੀ, ਪੰਜਾਬ ਦੀ ਰਾਜ ਭਾਸ਼ਾ, ਮਿਆਰੀ ਭਾਸ਼ਾ ਜਾਂ ਟਕਸਾਲੀ ਭਾਸ਼ਾ ਕਿਹੜੀ ਉਪਭਾਸ਼ਾ ਹੈ? ਮਾਝੀ, ਮਲਵਈ, ਦੁਆਬੀ ਜਾਂ ਪੁਆਧੀ? ਤਾਂ ਉੱਤਰ ਦਿਓ। ਹਾਂਜੀ, ਮਾਝੀ। ਮਾਝੀ ਉਪਭਾਸ਼ਾ ਹੈ, ਉਸ ਨੂੰ ਪੰਜਾਬ ਦੀ ਰਾਜ ਭਾਸ਼ਾ ਦਾ ਜੋ ਦਰਜਾ ਹੈ ਉੱਨੀ ਸੌ ਛਿਆਹਠ 'ਚ ਦਿੱਤਾ ਗਿਆ। ਤਾਂ ਸਾਡੀ ਰਾਜ ਭਾਸ਼ਾ ਕਿਹੜੀ ਹੈ? ਮਾਝੀ। ਦੋ ਜਾਂ ਦੋ ਤੋਂ ਜ਼ਿਆਦਾ ਧੁਨੀਆਂ ਦੇ ਮੇਲ ਤੋਂ ਕੀ ਬਣਦਾ ਹੈ? ਪ੍ਰਸ਼ਨ ਇੱਕ ਵਾਰ ਫਿਰ ਸੁਣ ਲਓ, ਦੋ ਜਾਂ ਦੋ ਤੋਂ ਜ਼ਿਆਦਾ ਧੁਨੀਆਂ ਦੇ ਮੇਲ ਤੋਂ ਕੀ ਬਣਦਾ ਹੈ? ਆਨਸਰ ਦੋ, ਸ਼ਬਦ।
ਔਰ ਇੱਕ ਪ੍ਰਸ਼ਨ ਆਉਂਦਾ ਹੈ, ਦੋ ਜਾਂ ਦੋ ਤੋਂ ਜ਼ਿਆਦਾ ਧੁਨੀਆਂ ਦੇ ਮੇਲ ਤੋਂ ਬਣੇ ਨਵੇਂ ਅੱਖਰ ਨੂੰ ਕੀ ਕਿਹਾ ਜਾਂਦਾ ਹੈ? ਤਾਂ ਉਹ ਸ਼ਬਦ ਨਹੀਂ ਆਏਗਾ, ਉਹ ਦੁੱਤ ਅੱਖਰ ਆਏਗਾ, ਕਿਉਂਕਿ ਉੱਥੇ ਸ਼ਬਦ ਦੀ ਥਾਂ ਅੱਖਰ ਦੀ ਵਰਤੋਂ ਕੀਤੀ ਗਈ ਹੈ। ਤਾਂ ਦੁੱਤ ਅੱਖਰ ਵੀ ਦੋ ਅੱਖਰਾਂ ਦੇ ਮੇਲ ਤੋਂ ਬਣਦਾ ਹੈ। ਦਰਿਆ ਰਾਵੀ ਤੇ ਬਿਆਸ ਦੇ ਵਿਚਕਾਰਲੇ ਖੇਤਰ ਨੂੰ ਕੀ ਕਹਿੰਦੇ ਹਨ? ਪੰਜਾਬ ਦੀਆਂ ਉਪਭਾਸ਼ਾਵਾਂ ਦਾ ਆਧਾਰ ਦਰਿਆ ਹਨ, ਤਾਂ ਦਰਿਆ ਰਾਵੀ ਤੇ ਬਿਆਸ ਦੇ ਵਿਚਕਾਰਲੇ ਖੇਤਰ ਨੂੰ ਕੀ ਕਹਿੰਦੇ ਹਨ? ਹਾਂਜੀ, ਇਸ ਦਾ ਉੱਤਰ ਇਸ ਦਾ ਉੱਤਰ ਕੀ ਹੈ ਜੀ? ਮਾਝਾ। ਮਾਝਾ ਮੀਨ ਮੱਧ ਦਾ ਇਲਾਕਾ, ਔਰ ਮਾਝੀ ਉਪਭਾਸ਼ਾ ਅੰਮ੍ਰਿਤਸਰ, ਗੁਰਦਾਸਪੁਰ ਤੇ ਲਾਹੌਰ ਦੇ ਵਿੱਚ ਬੋਲੀ ਜਾਂਦੀ ਹੈ। ਲਾਹੌਰ ਜਿਹੜਾ ਹੈ ਉਹ ਪਾਕਿਸਤਾਨ ਪੰਜਾਬ ਦਾ ਹਿੱਸਾ ਹੈ। ਆਧੁਨਿਕ ਪੰਜਾਬੀ ਦੀਆਂ ਕਿੰਨੀਆਂ ਉਪਭਾਸ਼ਾਵਾਂ ਹਨ? ਪ੍ਰਸ਼ਨ ਇੱਕ ਵਾਰ ਫਿਰ ਸੁਣ ਲਓ, ਆਧੁਨਿਕ ਪੰਜਾਬ ਜਾਂ ਪੰਜਾਬੀ ਦੀਆਂ ਕਿੰਨੀਆਂ ਉਪਭਾਸ਼ਾਵਾਂ ਹਨ? ਹਾਂਜੀ, ਆਧੁਨਿਕ ਪੰਜਾਬ ਚਾਰ ਨੇ। ਕਿਹੜੀਆਂ-ਕਿਹੜੀਆਂ? ਮਾਝੀ, ਮਲਵਈ, ਦੁਆਬੀ ਤੇ ਪੁਆਧੀ। ਉੱਨੀ ਸੌ ਸੰਤਾਲੀ ਤੋਂ ਪਹਿਲਾਂ ਸੱਤ ਉਪਭਾਸ਼ਾਵਾਂ ਸਨ। ਉੱਨੀ ਸੌ ਸੰਤਾਲੀ ਤੋਂ ਬਾਅਦ ਜਿਹੜੀਆਂ ਨੇ ਪੰਜ ਰਹਿ ਗਈਆਂ, ਤੇ ਉੱਨੀ ਸੌ ਛਿਆਹਠ ਤੋਂ ਬਾਅਦ ਹੁਣ ਸਾਡੀਆਂ ਕਿੰਨੀਆਂ ਉਪਭਾਸ਼ਾਵਾਂ ਨੇ ਪੰਜਾਬ ਜਾਂ ਪੰਜਾਬੀ ਦੀਆਂ? ਚਾਰ। ਨਾਸਿਕਤਾ ਦੀ ਵਰਤੋਂ ਸਭ ਤੋਂ ਜ਼ਿਆਦਾ ਕਿਹੜੀ ਉਪਭਾਸ਼ਾ ਵਿੱਚ ਕੀਤੀ ਜਾਂਦੀ ਹੈ? ਅਨੁਨਾਸਿਕਤਾ ਜਾਂ ਨਾਸਿਕਤਾ, ਜਿਹੜੀਆਂ ਧੁਨੀਆਂ ਦੀ ਆਵਾਜ਼ ਨੱਕ ਚੋਂ ਨਿਕਲਦੀ ਹੈ ਉਹਨਾਂ ਨੂੰ ਅਨੁਨਾਸਿਕ ਧੁਨੀਆਂ ਕਿਹਾ ਜਾਂਦਾ ਹੈ। ਤਾਂ ਨਾਸਿਕ ਨਾਸਿਕਤਾ ਦੀ ਵਰਤੋਂ ਸਭ ਤੋਂ ਜ਼ਿਆਦਾ ਕਿਹੜੀ ਉਪਭਾਸ਼ਾ ਵਿੱਚ ਕੀਤੀ ਜਾਂਦੀ ਹੈ ਜੀ? ਤਾਂ ਇਸ ਦਾ ਉੱਤਰ ਹੈ ਜੀ ਮਲਵਈ। ਮਲਵਈ ਉਪਭਾਸ਼ਾ 'ਚ ਨੱਕ 'ਚ ਬੋਲੀਆਂ ਜਾਣ ਵਾਲੀਆਂ ਧੁਨੀਆਂ ਦੀ ਵਰਤੋਂ ਜ਼ਿਆਦਾ ਕੀਤੀ ਜਾਂਦੀ ਹੈ। ਬਿੰਦੀ ਤੇ ਟਿੱਪੀ ਦੀ ਵਰਤੋਂ ਜ਼ਿਆਦਾ ਕੀਤੀ ਜਾਂਦੀ ਹੈ। ਜਿਵੇਂ ਆਪਾਂ ਕਹਿੰਦੇ ਹਾਂ ਚਾਹੀਦਾ, ਉਹ ਕਹਿੰਦੇ ਨੇ ਚਾਹੀਦਾ। ਸੋ ਇਸ ਦਾ ਉੱਤਰ ਕੀ ਆ ਗਿਆ ਜੀ? ਮਲਵਈ। ਇਲਾਕੇ ਦੇ ਆਧਾਰ ਤੇ ਬੋਲੀ ਜਾਣ ਵਾਲੀ ਭਾਸ਼ਾ ਨੂੰ ਕੀ ਕਿਹਾ ਜਾਂਦਾ ਹੈ? ਇਲਾਕੇ ਦੇ ਆਧਾਰ ਤੇ ਬੋਲੀ ਜਾਣ ਵਾਲੀ ਭਾਸ਼ਾ ਨੂੰ ਕੀ ਕਿਹਾ ਜਾਂਦਾ ਹੈ? ਜੇਕਰ ਤੁਸੀਂ ਅਜੇ ਤੱਕ ਮੇਰਾ ਚੈਨਲ ਪੰਜਾਬੀ ਵਾਲੇ ਭੈਣ ਜੀ ਸਬਸਕ੍ਰਾਈਬ ਨਹੀਂ ਕੀਤਾ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ, ਪੇਪਰ ਦੀ ਤਿਆਰੀ ਕਰੋ ਜੀ। ਸੋ ਦੇਖਦੇ ਹਾਂ ਇਸ ਦਾ ਉੱਤਰ ਕੀ ਹੈ ਜੀ। ਉਪਭਾਸ਼ਾ। ਭੂਗੋਲਿਕ ਵਿਸ਼ੇਸ਼ਤਾਵਾਂ ਤੇ ਇਲਾਕੇ ਦੇ ਆਧਾਰ ਤੇ ਜਿਹੜੀ ਭਾਸ਼ਾ ਹੈ ਉਸ ਨੂੰ ਅਸੀਂ ਕੀ ਕਹਿੰਦੇ ਹਾਂ? ਉਪਭਾਸ਼ਾ। ਕਿਉਂਕਿ ਥੋੜ੍ਹੀ ਥੋੜ੍ਹੀ ਦੂਰੀ ਤੇ ਜਿਹੜੀ ਹੈ ਭਾਸ਼ਾ 'ਚ ਭਿੰਨਤਾ ਆ ਜਾਂਦੀ ਹੈ, ਤਾਂ ਉਹ ਭਾਸ਼ਾ ਦਾ ਹੀ ਰੂਪ ਹੁੰਦੀ ਹੈ, ਇਸ ਕਰਕੇ ਉਸ ਨੂੰ ਉਪਭਾਸ਼ਾ ਕਿਹਾ ਜਾਂਦਾ ਹੈ।
ਭਾਊ ਕਿਹੜੀ ਉਪਭਾਸ਼ਾ ਦਾ ਸ਼ਬਦ ਹੈ? ਭਾਊ, ਪ੍ਰਸ਼ਨ ਇੱਕ ਵਾਰ ਫਿਰ ਬੋਲ ਰਹੀ ਹਾਂ ਜੀ, ਭਾਊ ਕਿਹੜੀ ਉਪਭਾਸ਼ਾ ਦਾ ਸ਼ਬਦ ਹੈ? ਹਾਂਜੀ, ਕਿਹੜੀ ਦਾ ਹੈ? ਮਾਝੀ ਦਾ, ਮਲਵਈ ਦਾ, ਦੁਆਬੀ ਦਾ ਜਾਂ ਪੁਆਧੀ ਦਾ? ਤਾਂ ਇਸ ਦਾ ਆਨਸਰ ਦੋ। ਹਾਂਜੀ, ਮਾਝੀ, ਬਿਲਕੁਲ ਸਹੀ। ਮਾਝੀ 'ਚ ਜਿਹੜਾ ਹੈ ਭਾਊ ਸ਼ਬਦ ਦੀ ਵਰਤੋਂ ਕੀਤੀ ਜਾਂਦੀ ਹੈ। ਮਾਝੀ ਅੰਮ੍ਰਿਤਸਰ, ਗੁਰਦਾਸਪੁਰ ਤੇ ਲਾਹੌਰ ਦੇ ਵਿੱਚ ਬੋਲੀ ਜਾਂਦੀ ਹੈ। ਇਸ ਤੋਂ ਇਲਾਵਾ ਕੋਈ ਏਰੀਆ ਵੀ ਦਿੱਤੇ ਜਾ ਕੇ ਆਪਾਂ ਭਾਸ਼ਾ ਬਾਰੇ ਪੁੱਛ ਸਕਦੇ ਹਾਂ। ਵਿਆਕਰਨ ਦੇ ਕਿੰਨੇ ਅੰਗ, ਕਿੰਨੇ ਭਾਗ ਹੁੰਦੇ ਹਨ? ਅਗਲਾ ਪ੍ਰਸ਼ਨ ਹੈ, ਪ੍ਰਸ਼ਨ ਨੰਬਰ ਦਸ, ਵਿਆਕਰਨ ਦੇ ਕਿੰਨੇ ਅੰਗ ਜਾਂ ਭਾਗ ਹੁੰਦੇ ਹਨ? ਤਾਂ ਕਿੰਨੇ ਅੰਗ ਹਨ? ਦੇਖਦੇ ਹਾਂ ਵਿਆਕਰਨ ਦੇ ਕਿੰਨੇ ਅੰਗ ਨੇ। ਚਾਰ। ਵਿਆਕਰਨ ਦੇ ਕਿੰਨੇ ਅੰਗ ਨੇ? ਚਾਰ। ਕਿਹੜੇ ਕਿਹੜੇ ਨੇ? ਪਹਿਲਾ ਹੈ ਜੀ ਧੁਨੀ ਬੋਧ, ਸ਼ਬਦ ਬੋਧ, ਅਰਥ ਬੋਧ ਤੇ ਵਾਕ ਬੋਧ। ਤਾਂ ਵਿਆਕਰਨ ਦੇ ਕਿੰਨੇ ਅੰਗ ਜਾਂ ਭਾਗ ਹੋ ਗਏ ਸਾਡੇ ਕੋਲ? ਚਾਰ। ਤਾਂ ਪ੍ਰਸ਼ਨਾਂ ਦੀ ਇਹ ਲੜੀ ਨੂੰ ਜਾਰੀ ਰੱਖਦੇ ਹੋਏ ਅਗਲਾ ਪ੍ਰਸ਼ਨ ਦੇਖਦੇ ਹਾਂ ਜੀ। ਭਾਸ਼ਾ ਦੀ ਛੋਟੀ ਤੋਂ ਛੋਟੀ ਇਕਾਈ ਕਿਹੜੀ ਹੈ? ਭਾਸ਼ਾ ਦੀ ਛੋਟੀ ਤੋਂ ਛੋਟੀ ਇਕਾਈ ਕਿਹੜੀ ਹੈ? ਭਾਸ਼ਾ ਭਾਸ਼ਾ ਨੂੰ ਛੋਟੇ ਤੋਂ ਛੋਟੇ ਕਿਹੜੇ ਹਿੱਸੇ 'ਚ ਤੋੜਿਆ ਜਾ ਸਕਦਾ ਹੈ? ਛੋਟੀ ਤੋਂ ਛੋਟੀ ਇਕਾਈ ਕਿਹੜੀ ਹੈ ਜੀ? ਦੇਖਦੇ ਹਾਂ ਕਿਹੜੀ ਇਕਾਈ ਆਉਂਦੀ ਹੈ। ਹਾਂਜੀ, ਸ਼ਾਬਾਸ਼, ਧੁਨੀ ਜਾਂ ਆਵਾਜ਼। ਕਿਉਂਕਿ ਕਿਸੇ ਵੀ ਭਾਸ਼ਾ ਨੂੰ ਧੁਨੀ ਇੱਕ ਸਿੰਗਲ ਅੱਖਰ ਜਾਂ ਵਰਨ ਤੋਂ ਹੋਰ ਛੋਟੇ ਟੋਟਿਆਂ 'ਚ ਨਹੀਂ ਤੋੜਿਆ ਜਾ ਸਕਦਾ। ਤਾਂ ਧੁਨੀ ਅੱਖਰ ਜਾਂ ਵਰਨ ਭਾਸ਼ਾ ਦੀ ਛੋਟੀ ਤੋਂ ਛੋਟੀ ਇਕਾਈ ਹੈ। ਪ੍ਰਸ਼ਨ ਤੁਹਾਡਾ ਬਿਲਕੁਲ ਸਹੀ ਹੈ, ਆਨਸਰ ਬਿਲਕੁਲ ਸਹੀ ਹੈ। ਨਾਲ ਨਾਲ ਤੁਸੀਂ ਨਾ ਜਿਹੜਾ ਹੈ ਇਹ ਟੈਸਟ ਵੀ ਦਿੰਦੇ ਜਾਓ, ਕਾਪੀ ਤੇ ਨੋਟ ਕਰਦੇ ਜਾਓ। ਪੰਜਾਬੀ ਵਿੱਚ ਦੁੱਤ ਅੱਖਰ ਕਿਹੜੇ ਹਨ? ਦੁੱਤ ਅੱਖਰ ਕਿਹੜੇ ਹਨ ਪੰਜਾਬੀ ਵਿੱਚ? ਅਗਲਾ ਪ੍ਰਸ਼ਨ ਹੈ ਜੀ। ਤਾਂ ਦੇਖਦੇ ਹਾਂ ਕਿ ਦੁੱਤ ਅੱਖਰ ਕਿਹੜੇ ਹਨ ਪੰਜਾਬੀ ਦੇ। ਦੁੱਤ ਅੱਖਰ ਕਿਹੜੇ ਹੁੰਦੇ ਹਨ? ਦੋ ਅੱਖਰਾਂ ਦੇ ਮੇਲ ਤੋਂ ਬਣੇ ਨਵੇਂ ਅੱਖਰ ਨੂੰ ਦੁੱਤ ਅੱਖਰ ਕਿਹਾ ਜਾਂਦਾ ਹੈ। ਔਰ ਪੰਜਾਬੀ ਵਿੱਚ ਸਾਡੇ ਕੋਲ ਤਿੰਨ ਹੀ ਦੁੱਤ ਅੱਖਰ ਹਨ। ਕਿਹੜੇ ਕਿਹੜੇ ਨੇ? ਹਾਹਾ, ਰਾਰਾ ਤੇ ਵੱਵਾ। ਔਰ ਪੰਜਾਬੀ 'ਚ ਦੁੱਤ ਅੱਖਰਾਂ ਦੀ ਵਰਤੋਂ ਪੈਰ ਵਿੱਚ ਕੀਤੀ ਜਾਂਦੀ ਹੈ। ਇੰਪੋਰਟੈਂਟ ਕੁਐਸਚਨ ਹੈ ਜੀ। ਔਰ ਹੁਣ ਜਿਹੜੀ ਹੈ ਦੁੱਤ ਅੱਖਰਾਂ ਦੀ ਵਰਤੋਂ ਜਿਹੜੀ ਹੈ ਘਟਾਈ ਜਾ ਰਹੀ ਹੈ। ਲਿਪੀ ਦਾ ਸ਼ਾਬਦਿਕ ਅਰਥ ਕੀ ਹੈ? ਲਿਪੀ ਕਿਸੇ ਵੀ ਭਾਸ਼ਾ ਨੂੰ ਲਿਖਤੀ ਰੂਪ ਦੇਣ ਲਈ ਜਿਹੜੇ ਚਿੰਨ੍ਹ ਵਰਤੇ ਜਾਂਦੇ ਨੇ ਉਸ ਨੂੰ ਲਿਪੀ ਕਿਹਾ ਜਾਂਦਾ ਹੈ। ਔਰ ਇਸ ਲਿਪੀ ਦਾ ਸ਼ਾਬਦਿਕ ਅਰਥ ਕੀ ਹੈ? ਹਾਂਜੀ, ਦੇਖਦੇ ਹਾਂ ਜੀ ਲਿਪੀ ਦਾ ਸ਼ਾਬਦਿਕ ਅਰਥ ਕੀ ਹੈ। ਲੇਪੀ ਹੋਈ।
ਲੇਪੀ ਹੋਈ ਤੋਂ ਜਿਹੜਾ ਹੈ ਹੌਲੀ ਹੌਲੀ ਇਹ ਸ਼ਬਦ ਕੀ ਬਣ ਗਿਆ? ਲਿਪੀ ਬਣ ਗਿਆ। ਤਾਂ ਲੇਪੀ ਤੋਂ ਲਿਪੀ। ਵਿਆਕਰਨ ਦੇ ਕਿਹੜੇ ਭਾਗ ਦੀ ਵਿਆਖਿਆ ਨਹੀਂ ਕੀਤੀ ਜਾ ਸਕਦੀ? ਪ੍ਰਸ਼ਨ ਹੈ ਜੀ ਸਾਡਾ ਅਗਲਾ। ਵਿਆਕਰਨ ਦੇ ਚਾਰ ਅੰਗ, ਚਾਰ ਭਾਗ ਹਨ। ਵਿਆਕਰਨ ਆਪਣੇ ਕਿਸ ਅੰਗ, ਕਿਸ ਭਾਗ ਦੀ ਵਿਆਖਿਆ ਨਹੀਂ ਕਰਦਾ, ਤਾਂ ਉਹ ਕਿਹੜਾ ਹੈ ਜੀ? ਪ੍ਰਸ਼ਨ ਨੰਬਰ ਚੌਦਾਂ। ਤਾਂ ਆਨਸਰ ਇਸ ਦਾ ਦੇਖਦੇ ਹਾਂ ਕਿਹੜਾ ਹੈ? ਅਰਥਬੋਧ, ਕਿਉਂਕਿ ਅਰਥਬੋਧ ਦੀ ਅੱਗੋਂ ਜਿਹੜੀ ਹੈ ਵਿਆਖਿਆ ਨਹੀਂ ਕੀਤੀ ਜਾ ਸਕਦੀ। ਜਿਵੇਂ ਆਪਾਂ ਧੁਨੀ ਕਹਿੰਦੇ ਹਾਂ, ਧੁਨੀ ਕੀ ਹੈ, ਕਿੰਨੇ ਤਰ੍ਹਾਂ ਦੀ ਹੈ, ਧੁਨੀਆਂ ਦਾ ਉਚਾਰਨ ਕਿਵੇਂ ਕੀਤਾ ਜਾਂਦਾ ਹੈ, ਲੇਕਿਨ ਅਸੀਂ ਅਰਥ ਦਾ ਇਹ ਨਹੀਂ ਕਹਿੰਦੇ ਅਰਥ ਕੀ ਹੈ, ਕਿੰਨੀ ਤਰ੍ਹਾਂ ਦਾ ਹੈ ਤੇ ਇਸ ਦਾ ਉਚਾਰਨ ਕਿਵੇਂ ਕੀਤਾ ਜਾਂਦਾ ਹੈ। ਅਰਥਬੋਧ, ਸ਼ਬਦਾਂ ਦੇ ਅਰਥ, ਇਸ ਦੇ ਅੱਗੋਂ ਹੋਰ ਕੋਈ ਵਿਆਖਿਆ ਨਹੀਂ ਹੈ। ਪੰਜਾਬੀ ਵਰਣਮਾਲਾ ਦੇ ਕਿੰਨੇ ਵਰਗ ਹਨ? ਆਨਸਰ ਹੈ, ਪੰਜਾਬੀ ਵਰਣਮਾਲਾ ਦੇ ਕਿੰਨੇ ਵਰਗ ਹਨ? ਊੜੇ ਤੋਂ ਲੈ ਕੇ ਲੱਲੇ ਪੈਰ ਬਿੰਦੀ ਤੱਕ ਜਿਹੜੇ ਵਰਨ ਜਾਂ ਅੱਖਰ ਹਨ, ਇਹਨਾਂ ਦੇ ਕਿੰਨੇ ਵਰਗ ਹਨ? ਤਾਂ ਪੰਜਾਬੀ ਵਰਣਮਾਲਾ ਦੇ ਅੱਠ ਵਰਗ ਹਨ। ਹਰ ਇੱਕ ਲਾਈਨ ਦਾ ਪਹਿਲਾ ਪਹਿਲਾ ਅੱਖਰ ਲੈ ਲਓ। ਊੜੇ ਵਾਲੀ ਲਾਈਨ ਨੂੰ ਅਸੀਂ ਮੁੱਖ ਵਰਗ ਕਹਿੰਦੇ ਹਾਂ। ਉਸ ਤੋਂ ਬਾਅਦ ਪਹਿਲੇ ਪਹਿਲੇ ਅੱਖਰ ਦੇ ਆਧਾਰ 'ਤੇ ਅਸੀਂ ਵਰਗਾਂ ਦੇ ਨਾਂ ਦਿੱਤੇ ਹਨ। ਯਈਏ ਵਾਲੀ ਲਾਈਨ ਨੂੰ ਅੰਤਿਮ ਵਰਗ ਤੇ ਸ਼, ਖ, ਗ, ਜ਼, ਫ ਵਾਲੀ ਲਾਈਨ ਨੂੰ ਅਸੀਂ ਕਿਹੜਾ ਵਰਗ ਕਹਿ ਦਿੰਦੇ ਹਾਂ? ਨਵੀਨ ਵਰਗ। ਤਾਂ ਪੰਜਾਬੀ ਵਰਣਮਾਲਾ ਦੀਆਂ ਕਿੰਨੀਆਂ ਲਾਈਨਾਂ ਨੇ? ਅੱਠ, ਤੇ ਅੱਠਾਂ ਨੂੰ ਅਸੀਂ ਵਰਗ ਦਾ ਨਾਂ ਦਿੱਤਾ ਹੈ। ਟੈਂਕਾ, ਠੱਠਾ, ਡੱਡਾ, ਢੱਡਾ ਕਿਹੜੀਆਂ ਧੁਨੀਆਂ ਹਨ? ਦੇਖੋ, ਧੁਨੀਆਂ ਵਿਆਕਰਨ ਤੌਰ ਤੇ ਵੰਡ, ਉਚਾਰਨ ਦੇ ਆਧਾਰ ਤੇ ਨਾਲ ਧੁਨੀਆਂ ਦੀ ਵੰਡ, ਜੀਭ ਦੀ ਸਥਿਤੀ ਦੇ ਆਧਾਰ ਤੇ ਧੁਨੀਆਂ ਦੀ ਵੰਡ 'ਚ ਕਿਹੜੀਆਂ ਧੁਨੀਆਂ ਨੇ? ਟੈਂਕਾ, ਠੱਠਾ, ਡੱਡਾ, ਢੱਡਾ। ਤਾਂ ਧੁਨੀਆਂ ਦਾ ਉਚਾਰਨ ਕਰੋ, ਦੇਖੋ ਜੀਭ ਕਿੱਥੇ ਟੱਚ ਕਰ ਰਹੀ ਹੈ। ਤਾਂ ਇਸ ਨੂੰ ਮੂਰ ਧੁਨੀ ਜਾਂ ਉਲਟ ਜੀਭੀ ਧੁਨੀਆਂ ਕਹਿੰਦੇ ਹਨ, ਕਿਉਂਕਿ ਇਹਨਾਂ ਧੁਨੀਆਂ ਦੇ ਉਚਾਰਨ ਦੇ ਲਈ ਜਿਹੜੀ ਜੀਭ ਹੈ ਉਹ ਥੋੜ੍ਹੀ ਜਿਹੀ ਉਲਟਦੀ ਹੈ, ਇਸ ਕਰਕੇ ਇਸ ਨੂੰ ਉਲਟ ਜੀਭੀ ਧੁਨੀਆਂ ਕਿਹਾ ਜਾਂਦਾ ਹੈ। ਟੈਂਕਾ, ਠੱਠਾ, ਡੱਡਾ, ਢੱਡਾ। ਬਿਲਕੁਲ ਆਰਾਮ ਨਾਲ ਬੋਲੋਗੇ ਤਾਂ ਇਸ ਦਾ ਨਾਮ ਤੁਹਾਨੂੰ ਕਲੀਅਰ ਹੋ ਜਾਏਗਾ। ਤਾਂ ਪ੍ਰਸ਼ਨਾਂ ਦੀ ਇਹ ਲੜੀ ਜਾਰੀ ਰੱਖਦੇ ਹੋਏ, ਪੰਜਾਬੀ ਦੀਆਂ ਮੂਲ ਧੁਨੀਆਂ ਕਿੰਨੀਆਂ ਹਨ? ਪੰਜਾਬੀ ਦੇ ਆਪਣੇ ਅੱਖਰ, ਆਪਣੇ ਵਰਨ, ਆਪਣੀਆਂ ਧੁਨੀਆਂ ਕਿੰਨੀਆਂ ਹਨ? ਸ਼ੁੱਧ ਧੁਨੀਆਂ ਜਾਂ ਜਿਹੜੀਆਂ ਕੇਵਲ ਪੰਜਾਬੀ ਦੀਆਂ ਆਪਣੀਆਂ ਹਨ, ਤਾਂ ਕਿੰਨੀਆਂ ਨੇ? ਮੂਲ ਧੁਨੀਆਂ ਕਿੰਨੀਆਂ ਨੇ ਪੰਜਾਬੀ ਦੀਆਂ? ਹਾਂਜੀ, ਪੈਂਤੀ। ਦੇਖੋ, ਜਦੋਂ ਆਪਸ਼ਨ ਆਏਗਾ ਉਦੋਂ ਪੈਂਤੀ, ਇਕਿਆਲੀ, ਬਵੰਜਾ ਜਾਂ ਛਿਆਲੀ ਕੋਈ ਵੀ ਹੋ ਸਕਦਾ ਹੈ। ਤਾਂ ਪੰਜਾਬੀ ਦੀਆਂ ਮੂਲ ਧੁਨੀਆਂ, ਪਹਿਲੀਆਂ ਧੁਨੀਆਂ ਪੈਂਤੀ ਨੇ, ਛੇ ਧੁਨੀਆਂ ਜਿਹੜੀਆਂ ਨਵੀਆਂ ਬਣੀਆਂ, ਤਾਂ ਕੁੱਲ ਜਿਹੜੀਆਂ ਇਕਿਆਲੀ ਨੇ। ਮੂਲ ਕਿੰਨੀਆਂ ਨੇ ਸਾਡੇ ਕੋਲ? ਪੈਂਤੀ।
ਪੰਜਾਬੀ ਵਿੱਚ ਕਿੰਨੇ ਸਵਰ ਹਨ? ਸਵਰ ਜਿਨ੍ਹਾਂ ਦੇ ਉਚਾਰਨ ਦੇ ਸਮੇਂ ਸਾਹ ਗਲੇ 'ਚੋਂ ਬੇਰੋਕ ਬਾਹਰ ਨਿਕਲਦਾ ਹੈ, ਤਾਂ ਪੰਜਾਬੀ ਵਿੱਚ ਸਵਰ ਕਿੰਨੇ ਹਨ? ਤਾਂ ਇਸ ਦਾ ਉੱਤਰ ਦੇਖਦੇ ਹਾਂ ਕੀ ਹੈ ਜੀ। ਪੰਜਾਬੀ 'ਚ ਸਵਰ ਕਿੰਨੇ ਹਨ ਜਾਂ ਕਿਹੜੇ ਹਨ? ਤਿੰਨ ਹੀ ਸਵਰ ਹਨ, ਊੜਾ, ਐੜਾ, ਈੜੀ। ਜਦੋਂ ਅਸੀਂ ਇਹਨਾਂ ਦਾ ਉਚਾਰਨ ਕਰਦੇ ਹਾਂ ਤਾਂ ਸਾਹ ਜਿਹੜਾ ਹੈ ਉਹ ਗਲੇ 'ਚੋਂ ਬੇਰੋਕ ਬਾਹਰ ਨਿਕਲਦਾ ਹੈ। ਇਹਨਾਂ ਨੂੰ ਸਵਰ ਵੀ ਕਿਹਾ ਜਾਂਦਾ ਹੈ ਤੇ ਇਹਨਾਂ ਨੂੰ ਸਵਰ ਵਾਹਕ ਵੀ ਕਿਹਾ ਜਾਂਦਾ ਹੈ। ਪੰਜਾਬੀ ਦੀ ਲਿਪੀ ਦਾ ਕੀ ਨਾਂ ਹੈ? ਲਿਪੀ ਕਿਸੇ ਵੀ ਭਾਸ਼ਾ ਨੂੰ ਲਿਖਣ ਲਈ ਜਿਹੜੇ ਚਿੰਨ੍ਹ ਵਰਤੇ ਜਾਂਦੇ ਨੇ, ਉਸ ਨੂੰ ਲਿਪੀ ਕਿਹਾ ਜਾਂਦਾ ਹੈ। ਤੇ ਪੰਜਾਬੀ ਦੀ ਲਿਪੀ ਦਾ ਕੀ ਨਾਂ ਹੈ? ਹਾਂਜੀ, ਇਸ ਦਾ ਆਨਸਰ ਦੇਖਦੇ ਹਾਂ, ਇਸ ਦਾ ਉੱਤਰ ਦੇਖਦੇ ਹਾਂ ਕੀ ਹੈ। ਗੁਰਮੁਖੀ। ਪੰਜਾਬੀ ਦੀ ਲਿਪੀ ਗੁਰਮੁਖੀ ਹੈ। ਹਿੰਦੀ ਦੀ ਲਿਪੀ ਕਿਹੜੀ ਹੈ? ਸ਼ਾਬਾਸ਼ ਬੋਲੋ, ਦੇਵਨਾਗਰੀ। ਅੰਗਰੇਜ਼ੀ ਦੀ ਕੀ ਹੈ ਜੀ? ਰੋਮਨ। ਤਾਂ ਇਹ ਲਿਪੀਆਂ ਦੇ ਨਾਂ ਤੁਸੀਂ ਯਾਦ ਰੱਖਣੇ ਨੇ। ਤਾਂ ਸਾਡੀ ਲਿਪੀ ਦਾ ਕੀ ਨਾਂ ਹੈ? ਗੁਰਮੁਖੀ, ਕਿਉਂਕਿ ਇਸ ਦਾ ਉਚਾਰਨ, ਇਸ ਦੀ ਵਰਤੋਂ ਗੁਰੂਆਂ ਦੁਆਰਾ ਕੀਤੀ ਗਈ। ਭਾਸ਼ਾ ਦੀ ਪ੍ਰਾਚੀਨ ਲਿਪੀ ਕਿਹੜੀ ਹੈ? ਸਭ ਤੋਂ ਪ੍ਰਾਚੀਨ ਲਿਪੀ ਜਿਸ ਤੋਂ ਸਾਡੀ ਆਧੁਨਿਕ ਲਿਪੀਆਂ ਦਾ ਵਿਕਾਸ ਹੋਇਆ ਹੈ, ਜਿਸ ਵਿੱਚੋਂ ਦੇਵਨਾਗਰੀ, ਜਿਸ ਵਿੱਚੋਂ ਪੰਜਾਬੀ, ਜਿਸ ਵਿੱਚੋਂ ਹੋਰ ਲਿਪੀਆਂ ਦਾ ਜਨਮ ਹੋਇਆ ਹੈ, ਤਾਂ ਪ੍ਰਾਚੀਨ ਲਿਪੀ ਕਿਹੜੀ ਹੈ? ਦੇਖਦੇ ਹਾਂ ਕਿਹੜੀ ਹੈ ਜੀ। ਤਾਂ ਇਸ ਦਾ ਉੱਤਰ ਹੈ ਜੀ ਬ੍ਰਹਮੀ। ਸਾਡੀ ਸਭ ਤੋਂ ਪ੍ਰਾਚੀਨ ਲਿਪੀ ਬ੍ਰਹਮੀ ਹੈ। ਬ੍ਰਹਮੀ ਲਿਪੀ ਤੋਂ ਹੀ ਦੂਸਰੀਆਂ ਲਿਪੀਆਂ ਦਾ ਜੋ ਹੈ ਜਨਮ ਹੋਇਆ ਹੈ। ਇਸ ਨੂੰ ਜਨਮਦਾਤੀ ਲਿਪੀ ਵੀ ਕਿਹਾ ਜਾ ਸਕਦਾ ਹੈ। ਪੰਜਾਬੀ ਵਰਨਮਾਲਾ ਦਾ ਕੀ ਨਾਂ ਹੈ? ਦੇਖੋ, ਜੋ ਸਾਡੀ ਪੰਜਾਬੀ ਵਰਨਮਾਲਾ ਹੈ, ਊੜੇ ਤੋਂ ਲੈ ਕੇ ਲੱਲੇ ਪੈਰ ਬਿੰਦੀ ਤੱਕ ਅਸੀਂ ਬੱਚੇ ਨੂੰ ਜੋ ਵਰਨਮਾਲਾ ਸਿਖਾਉਂਦੇ ਹਾਂ, ਉਸ ਦਾ ਇੱਕ ਨਾਂ ਵੀ ਹੈ। ਉਹ ਕੀ ਨਾਂ ਹੈ? ਦੇਖਦੇ ਹਾਂ ਉਹ ਕੀ ਨਾਂ ਹੈ ਜੀ। ਹਾਂਜੀ, ਜਦੋਂ ਆਪਾਂ ਪੰਜਾਬੀ ਦੀ ਕਿਤਾਬ ਖੋਲ੍ਹਦੇ ਹਾਂ ਤਾਂ ਉੱਤੇ ਵਰਨਮਾਲਾ ਅਤੇ ਥੱਲੇ ਕੀ ਲਿਖਿਆ ਹੁੰਦਾ ਹੈ? ਪੈਂਤੀ ਜਾਂ ਪੈਂਤੀ ਅੱਖਰੀ। ਕਿਉਂ? ਕਿਉਂਕਿ ਜਿਹੜੀ ਸਾਡੀ ਪੰਜਾਬੀ ਦੇ ਮੂਲ ਅੱਖਰ ਕਿੰਨੇ ਨੇ? ਪੈਂਤੀ ਨੇ, ਅਤੇ ਉਹਨਾਂ ਪੈਂਤੀ ਅੱਖਰਾਂ ਦੇ ਨਾਂ 'ਤੇ ਹੀ ਇਸ ਵਰਨਮਾਲਾ ਦਾ ਨਾਂ ਪੈਂਤੀ ਜਾਂ ਪੈਂਤੀ ਅੱਖਰੀ ਪਿਆ। ਤਾਂ ਇੰਪੋਰਟੈਂਟ ਕੁਐਸਚਨ ਨੇ। ਪੰਜਾਬੀ ਦੀ ਜਨਮਦਾਤੀ ਭਾਸ਼ਾ ਕਿਹੜੀ ਹੈ? ਪਹਿਲਾਂ ਆਪਾਂ ਲਿਪੀ ਕੀਤੀ, ਬ੍ਰਹਮੀ ਸੀ, ਤਾਂ ਹੁਣ ਪੰਜਾਬੀ ਦੀ ਜਨਮਦਾਤੀ ਭਾਸ਼ਾ ਦੇਖਦੇ ਹਾਂ ਕਿਹੜੀ ਹੈ ਜੀ। ਸਾਰੀਆਂ ਭਾਸ਼ਾਵਾਂ ਦੀ ਮੂਲ ਭਾਸ਼ਾ ਜਿਹੜੀ ਸਾਡੀ ਹੈ ਜਾਂ ਮੋਢੀ ਭਾਸ਼ਾ ਕਿਹੜੀ ਹੈ, ਉਹ ਕਿਹੜੀ ਹੈ ਜੀ? ਤਾਂ ਇਸ ਦਾ ਉੱਤਰ ਆਉਂਦਾ ਹੈ ਜੀ ਵੈਦਿਕ। ਵੈਦਿਕ ਜੋ ਹੈ ਸਾਡੀ ਮੂਲ ਭਾਸ਼ਾ ਵੀ ਹੈ, ਮੋਢੀ ਭਾਸ਼ਾ ਵੀ ਹੈ, ਜਨਮ ਦਾਤੀ ਭਾਸ਼ਾ ਵੀ ਹੈ, ਕਿਉਂਕਿ ਸਾਰੀਆਂ ਭਾਸ਼ਾਵਾਂ ਦਾ ਜਨਮ ਜਿਹੜਾ ਹੈ ਉਹ ਵੈਦਿਕ ਤੋਂ ਹੋਇਆ। ਔਰ ਕਿਸੇ ਟਾਈਮ ਜਿਹੜਾ ਹੈ ਵੈਦਿਕ ਸੰਸਕ੍ਰਿਤ ਲਿਖ ਦਿੱਤਾ ਜਾਂਦਾ ਹੈ, ਤਾਂ ਨਹੀਂ ਵੈਦਿਕ ਤਾਂ ਵੈਦਿਕ ਸੰਸਕ੍ਰਿਤ ਤੁਸੀਂ ਟਿਕ ਕਰਨਾ ਹੈ। ਅਖਬਾਰਾਂ ਦੀ ਛਪਾਈ ਦਾ ਕੰਮ ਕਿਹੜੀ ਭਾਸ਼ਾ ਵਿੱਚ ਕੀਤਾ ਜਾਂਦਾ ਹੈ?
ਅਖਬਾਰਾਂ ਜੋ ਆਪਾਂ ਡੇਲੀ ਪੜ੍ਹਦੇ ਹਾਂ, ਜੋ ਅਸੀਂ ਕਿਤਾਬਾਂ ਪੜ੍ਹਦੇ ਹਾਂ, ਇਹਨਾਂ ਦੀ ਛਪਾਈ ਦਾ ਕੰਮ ਕਿਹੜੀ ਭਾਸ਼ਾ 'ਚ ਕੀਤਾ ਜਾਂਦਾ ਹੈ? ਤਾਂ ਇਸ ਦਾ ਉੱਤਰ ਕੀ ਹੈ ਜੀ? ਤਾਂ ਇਸ ਦਾ ਉੱਤਰ ਆਉਂਦਾ ਹੈ, ਹਾਂਜੀ ਸ਼ਾਬਾਸ਼, ਟਕਸਾਲੀ। ਟਕਸਾਲੀ ਭਾਸ਼ਾ 'ਚ ਅਸੀਂ ਅਖਬਾਰਾਂ ਲਿਖਦੇ ਹਾਂ। ਅਸੀਂ ਕੀ ਲਿਖਦੇ ਹਾਂ? ਅਖਬਾਰਾਂ, ਆਪਣੀਆਂ ਕਿਤਾਬਾਂ ਲਿਖਦੇ ਹਾਂ, ਹੋਰ ਦਫ਼ਤਰੀ ਕੰਮ ਕਰਦੇ ਹਾਂ। ਤਾਂ ਟਕਸਾਲੀ ਰਾਜ ਭਾਸ਼ਾ ਅਤੇ ਮਿਆਰੀ ਭਾਸ਼ਾ ਕਿਹੜੀ ਹੈ ਜੀ? ਮਾਝੀ। ਤਾਂ ਇਸ ਦਾ ਉੱਤਰ ਕੀ ਆਏਗਾ? ਟਕਸਾਲੀ। ਤਾਂ ਪ੍ਰਸ਼ਨਾਂ ਦੀ ਇਹ ਲੜੀ ਜਾਰੀ ਰੱਖਦੇ ਹਾਂ। ਅਗਲਾ ਪ੍ਰਸ਼ਨ ਦੇਖਦੇ ਹਾਂ ਜੀ ਕਿਹੜਾ ਹੈ। ਮਹੱਤਵਪੂਰਨ ਪ੍ਰਸ਼ਨ ਨੇ, ਤੁਸੀਂ ਇਹ ਟੈਸਟ ਜ਼ਰੂਰ ਕਰਨਾ ਹੈ ਜੀ। ਰਾੜਾ, ਰਾੜਾ ਜੋ ਧੁਨੀ ਹੈ, ਇਸ ਦੀ ਜ਼ਿਆਦਾ ਵਰਤੋਂ ਕਿਹੜੀ ਉਪਭਾਸ਼ਾ ਵਿੱਚ ਕੀਤੀ ਜਾਂਦੀ ਹੈ? ਰਾੜੇ ਧੁਨੀ ਦੀ ਜ਼ਿਆਦਾ ਵਰਤੋਂ ਕਿਹੜੀ ਉਪਭਾਸ਼ਾ ਵਿੱਚ ਕੀਤੀ ਜਾਂਦੀ ਹੈ? ਜੇ ਤੁਹਾਨੂੰ ਆਪਸ਼ਨ ਆਉਂਦੇ ਨੇ ਮਾਝੀ, ਮਲਵਈ, ਦੁਆਬੀ ਜਾਂ ਪੁਆਧੀ, ਤਾਂ ਇਸ ਦਾ ਉੱਤਰ ਤੁਸੀਂ ਕੀ ਦੋਗੇ? ਹਾਂਜੀ ਸ਼ਾਬਾਸ਼, ਸੋਚੋ। ਤਾਂ ਇਸ ਦਾ ਉੱਤਰ ਆਉਂਦਾ ਹੈ ਮਾਝੀ। ਮਾਝੀ 'ਚ ਰਾੜੇ ਸ਼ਬਦ ਦੀ ਵਰਤੋਂ ਜ਼ਿਆਦਾ ਕੀਤੀ ਜਾਂਦੀ ਹੈ। ਜਿਵੇਂ ਉਹ ਕਹਿੰਦੇ ਨੇ ਅਗਾੜੀ, ਪਿਛਾੜੀ, ਬੁਹਾੜੀ, ਤਾਂ ੜੀ ੜੀ ਸ਼ਬਦ ਦੀ ਵਰਤੋਂ ਜਿਹੜੀ ਹੈ, ਰਾੜੇ ਦੀ ਵਰਤੋਂ ਮਾਝੀ 'ਚ ਜ਼ਿਆਦਾ ਕੀਤੀ ਜਾਂਦੀ ਹੈ, ਜੋ ਸਾਡੀ ਇੱਕ ਉਪਭਾਸ਼ਾ ਹੈ। ਪਟਿਆਲਾ, ਰੋਪੜ, ਸੰਗਰੂਰ ਤੇ ਅੰਬਾਲਾ, ਇਸ ਦੇ ਵਿੱਚ ਕਿਹੜੀ ਉਪਭਾਸ਼ਾ ਬੋਲੀ ਜਾਂਦੀ ਹੈ? ਦੇਖੋ ਹੁਣ ਜਿਹੜਾ ਹੈ ਉਪਭਾਸ਼ਾ ਦਾ ਨਾਂ ਨਾ ਦੇ ਕੇ ਜਿਹੜੇ ਸ਼ਹਿਰਾਂ ਦੇ ਨਾਂ ਦੇ ਦਿੱਤੇ, ਏਰੀਏ ਦੇ ਨਾਂ ਦੇ ਦਿੱਤੇ, ਹੁਣ ਸਾਨੂੰ ਉਪਭਾਸ਼ਾ ਪੁੱਛ ਰਿਹਾ ਉਹ ਕਿਹੜੀ ਹੈ? ਪਟਿਆਲਾ, ਰੋਪੜ, ਸੰਗਰੂਰ ਤੇ ਅੰਬਾਲਾ, ਇੱਥੇ ਕਿਹੜੀ ਉਪਭਾਸ਼ਾ ਬੋਲੀ ਜਾਂਦੀ ਹੈ? ਹਾਂਜੀ ਸ਼ਾਬਾਸ਼, ਪੁਆਧੀ ਬੋਲੀ ਜਾਂਦੀ ਹੈ। ਇਸ ਨੂੰ ਪੁਆਧੀ ਪੂਰਬ ਵਾਲਾ ਅੱਧਾ ਹਿੱਸਾ ਹੈ ਜਾਂ ਇਸ ਨੂੰ ਪਹਾੜ ਦਾ ਪੈਰ ਵੀ ਕਿਹਾ ਜਾਂਦਾ ਹੈ, ਤਾਂ ਪੁਆਧੀ ਜਿਹੜੀ ਹੈ ਬੋਲੀ ਜਾਂਦੀ ਹੈ। ਅਗਲਾ ਪ੍ਰਸ਼ਨ ਆ ਰਿਹਾ ਹੈ ਜੀ ਇਸੇ ਲੜੀ ਦਾ, ਗੁਰਦਾਸਪੁਰ, ਤਰਨਤਾਰਨ ਤੇ ਪੱਟੀ ਵਿੱਚ ਕਿਹੜੀ ਉਪਭਾਸ਼ਾ ਬੋਲੀ ਜਾਂਦੀ ਹੈ? ਗੁਰਦਾਸਪੁਰ, ਤਰਨਤਾਰਨ ਤੇ ਪੱਟੀ ਵਿੱਚ ਕਿਹੜੀ ਉਪਭਾਸ਼ਾ ਬੋਲੀ ਜਾਂਦੀ ਹੈ? ਤਾਂ ਮੈਂ ਆਪਸ਼ਨ ਦਿੰਦੀ ਹਾਂ ਜੀ, ਮਾਝੀ, ਮਲਵਈ, ਦੁਆਬੀ ਤੇ ਪੁਆਧੀ। ਹਾਂਜੀ ਸੋਚੋ। ਤਾਂ ਇਸ ਦਾ ਸਹੀ ਉੱਤਰ ਹੈ ਜੀ ਮਾਝੀ, ਕਿਉਂਕਿ ਮਾਝੀ ਅੰਮ੍ਰਿਤਸਰ, ਗੁਰਦਾਸਪੁਰ ਤੇ ਲਾਹੌਰ 'ਚ ਬੋਲੀ ਜਾਂਦੀ ਹੈ। ਤਾਂ ਕਈ ਵਾਰੀ ਕੋਈ ਖਾਸ ਏਰੀਏ ਦਾ ਨਾਮ ਵੀ ਦਿੱਤਾ ਜਾ ਸਕਦਾ ਹੈ। ਜਿਵੇਂ ਆਪਾਂ ਕਹਿੰਦੇ ਹਾਂ ਦੁਆਬੀ ਜਲੰਧਰ, ਕਪੂਰਥਲਾ ਤੇ ਹੁਸ਼ਿਆਰਪੁਰ 'ਚ ਬੋਲੀ ਜਾਂਦੀ ਹੈ। ਹੁਣ ਇਹਦੇ ਵਿਚਕਾਰ ਜਿਹੜੀ ਏਰੀਆ ਆ ਜਾਣਗੇ ਉਸ ਦਾ ਨਾਮ ਵੀ ਦਿੱਤਾ ਜਾ ਸਕਦਾ ਹੈ। ਗੰਗਾ, ਯਈਆਂ, ਨਾਣਾ, ਨੰਨਾ ਤੇ ਮੰਮਾ, ਇਹ ਕਿਹੜੀਆਂ ਧੁਨੀਆਂ ਹਨ? ਹਰ ਲਾਈਨ ਦਾ ਪੰਜਵਾਂ ਅੱਖਰ ਜਿਹੜਾ ਹੈ ਉਹ ਕਿਹੜੀਆਂ ਧੁਨੀਆਂ ਹਨ ਜੀ? ਧੁਨੀਆਂ ਨਾਲ ਸੰਬੰਧਿਤ ਮੇਰੀ ਇੱਕ ਵੀਡੀਓ ਹੈ, ਤੁਸੀਂ ਦੇਖ ਸਕਦੇ ਹੋ, ਤੁਹਾਡੀ ਕਾਫੀ ਸਹਾਇਕ ਸਿੱਧ ਹੋਏਗੀ। ਧੁਨੀਆਂ ਦਾ ਉਚਾਰਨ ਤੇ ਧੁਨੀ ਬੋਧ। ਹਾਂਜੀ, ਇਹ ਕਿਹੜੀਆਂ ਧੁਨੀਆਂ ਨੇ? ਅਨੁਨਾਸਿਕ, ਕਿਉਂਕਿ ਇਹਨਾਂ ਦਾ ਉਚਾਰਨ ਕਿੱਥੇ ਕੀਤਾ ਜਾਂਦਾ ਹੈ? ਨੱਕ 'ਚ ਕੀਤਾ ਜਾਂਦਾ ਹੈ। ਤਾਂ ਇਹ ਪ੍ਰਸ਼ਨਾਂ ਦੀ ਅਗਲੀ ਲੜੀ ਦਾ ਪ੍ਰਸ਼ਨ ਕਿਹੜਾ ਹੈ ਜੀ, ਦੇਖਦੇ ਹਾਂ।
ਇਸ ਚੈਨਲ ਤੇ ਤੁਹਾਨੂੰ ਵਿਆਕਰਨ ਨਾਲ ਸੰਬੰਧਿਤ ਬਹੁਤ ਜ਼ਿਆਦਾ ਵੀਡੀਓ ਮਿਲ ਜਾਣਗੀਆਂ। ਤੁਸੀਂ ਮੇਰੀਆਂ ਵੀਡੀਓ ਦੇਖੋਗੇ ਤਾਂ ਮੋਕ ਟੈਸਟ ਕਰਨਾ ਤੁਹਾਨੂੰ ਸੌਖਾ ਹੋ ਜਾਏਗਾ। ਭਾਸ਼ਾ ਦਾ ਪਹਿਰਾਵਾ ਕਿਸ ਨੂੰ ਕਿਹਾ ਜਾਂਦਾ ਹੈ? ਭਾਸ਼ਾ ਦਾ ਪਹਿਰਾਵਾ ਜਾਂ ਪੋਸ਼ਾਕ ਕਿਸ ਨੂੰ ਕਿਹਾ ਜਾਂਦਾ ਹੈ, ਜੋ ਭਾਸ਼ਾ ਨੂੰ ਲਿਖਤੀ ਰੂਪ ਦਿੰਦਾ ਹੈ? ਹਾਂਜੀ, ਉਹ ਕੀ ਹੈ ਜੀ? ਆਨਸਰ ਸੋਚੋ, ਸ਼ਾਬਾਸ਼, ਲਾਓ ਦਿਮਾਗ। ਲਿਪੀ ਨੂੰ ਲਿਪੀ ਨੂੰ ਭਾਸ਼ਾ ਦਾ ਪਹਿਰਾਵਾ ਜਾਂ ਪੋਸ਼ਾਕ ਕਿਹਾ ਜਾਂਦਾ ਹੈ। ਮੇਰੇ ਚੈਨਲ ਤੇ ਵਿਆਕਰਨ ਨਾਲ ਸੰਬੰਧਿਤ ਘੱਟ ਤੋਂ ਘੱਟ ਦੋ ਸੌ ਢਾਈ ਸੌ ਵੀਡੀਓ ਪਈਆਂ ਨੇ। ਤੁਸੀਂ ਉਸ ਨੂੰ ਦੇਖੋ ਤਾਂ ਤੁਹਾਨੂੰ ਕਾਫੀ ਜਿਹੜੀ ਮਦਦ ਮਿਲੇਗੀ ਪੇਪਰ ਦੀ ਤਿਆਰੀ 'ਚ। ਗੁਰਮੁਖੀ ਲਿਪੀ ਕਿਵੇਂ ਲਿਖੀ ਜਾਂਦੀ ਹੈ? ਗੁਰਮੁਖੀ ਲਿਪੀ ਆਪਾਂ ਊੜਾ ਐੜਾ ਕਿੱਥੋਂ ਲਿਖਦੇ ਹਾਂ? ਊੜਾ ਐੜਾ ਆਪਾਂ ਕਿੱਥੋਂ ਸ਼ੁਰੂ ਕਰਦੇ ਹਾਂ? ਖੱਬੇ ਤੋਂ ਸੱਜੇ ਵੱਲ। ਹਿੰਦੀ ਵੀ ਕਿਵੇਂ ਲਿਖਦੇ ਹਾਂ? ਖੱਬੇ ਤੋਂ ਸੱਜੇ ਵੱਲ। ਤਾਂ ਗੁਰਮੁਖੀ ਲਿਪੀ ਕਿਵੇਂ ਲਿਖੀ ਜਾਂਦੀ ਹੈ ਜੀ? ਊੜਾ ਐੜਾ ਕਿਵੇਂ ਲਿਖਦੇ ਹੋ? ਕਿੱਧਰੋਂ ਸ਼ੁਰੂ ਕਰਦੇ ਹਾਂ ਆਪਾਂ? ਸ਼ਾਬਾਸ਼, ਹੁਣੇ ਮੈਂ ਦੱਸਿਆ, ਖੱਬੇ ਤੋਂ ਸੱਜੇ। ਹਿੰਦੀ ਵੀ ਖੱਬੇ ਤੋਂ ਸੱਜੇ, ਇੰਗਲਿਸ਼ ਵੀ ਖੱਬੇ ਤੋਂ ਸੱਜੇ ਤੇ ਉਰਦੂ ਅਸੀਂ ਉਲਟੀ ਲਿਖਦੇ ਹਾਂ, ਸੱਜੇ ਤੋਂ ਖੱਬੇ ਵੱਲ। ਤਾਂ ਲਿਖਣ ਦਾ ਢੰਗ ਪੁੱਛਿਆ ਗਿਆ ਹੈ ਗੁਰਮੁਖੀ ਲਿਪੀ ਦਾ, ਕਿਵੇਂ ਲਿਖੀ ਜਾਂਦੀ ਹੈ? ਖੱਬੇ ਤੋਂ ਸੱਜੇ ਵੱਲ ਲਿਖੀ ਜਾਂਦੀ ਹੈ। ਅਗਲਾ ਪ੍ਰਸ਼ਨ ਹੈ ਜੀ, ਪ੍ਰਸ਼ਨ ਦੇਖਦੇ ਹਾਂ ਇਸ ਟੈਸਟ ਦਾ ਅਗਲਾ ਪ੍ਰਸ਼ਨ ਕਿਹੜਾ ਹੈ। ਪ੍ਰਸ਼ਨ ਜੋ ਹੈ ਲਾਸਟ ਹੈ ਜੀ, ਪ੍ਰਸ਼ਨ ਨੰਬਰ ਤੀਹ। ਭਾਸ਼ਾ ਦਾ ਸ਼ੁੱਧ ਤੇ ਮਿਆਰੀ ਰੂਪ ਸਮਝਣ ਦੇ ਲਈ ਕਿਸ ਦੀ ਜ਼ਰੂਰਤ ਹੁੰਦੀ ਹੈ? ਕਿਸੇ ਵੀ ਭਾਸ਼ਾ ਨੂੰ ਸ਼ੁੱਧ ਤੇ ਮਿਆਰੀ ਰੂਪ ਵਿੱਚ ਲਿਖਣ ਲਈ ਕੁਝ ਨਿਯਮ ਬਣਾਏ ਜਾਂਦੇ ਹਨ। ਉਹਨਾਂ ਨਿਯਮਾਂ ਦੇ ਸਮੂਹ ਨੂੰ ਕੀ ਕਿਹਾ ਜਾਂਦਾ ਹੈ? ਜਾਂ ਪ੍ਰਸ਼ਨ ਆਉਂਦਾ ਹੈ ਜੀ, ਭਾਸ਼ਾ ਦਾ ਸ਼ੁੱਧ ਤੇ ਮਿਆਰੀ ਰੂਪ ਸਮਝਣ ਲਈ ਕਿਸ ਦੀ ਲੋੜ ਹੁੰਦੀ ਹੈ? ਤਾਂ ਸਾਡਾ ਉੱਤਰ ਹੈ ਜੀ ਵਿਆਕਰਨ। ਸੋ ਇਸ ਤਰ੍ਹਾਂ ਮੋਕ ਟੈਸਟ ਨੰਬਰ ਇੱਕ 'ਚ ਮੈਂ ਤੁਹਾਨੂੰ ਵਿਆਕਰਨ ਨਾਲ ਸੰਬੰਧਿਤ ਤੀਹ ਪ੍ਰਸ਼ਨ ਕਰਾਏ ਨੇ, ਜੋ ਕਿ ਤੁਹਾਡੇ ਪੇਪਰ ਦੀ ਤਿਆਰੀ 'ਚ ਸਹਾਇਕ ਸਿੱਧ ਹੋਣਗੇ। ਤੁਸੀਂ ਇਹ ਯਕੀਨ ਹੈ ਕਿ ਮੈਨੂੰ ਕਿ ਤੁਸੀਂ ਇਹ ਪ੍ਰਸ਼ਨ ਜਿਹੜੇ ਹੈ ਆਪਣੀ ਕਾਪੀ ਤੇ ਲਿਖੋਗੇ, ਯਾਦ ਕਰੋਗੇ ਤੇ ਆਪਣੇ ਪੇਪਰ ਦੀ ਤਿਆਰੀ ਕਰੋਗੇ। ਸੋ ਅੱਜ ਦਾ ਮੋਕ ਟੈਸਟ ਨੰਬਰ ਇੱਕ, ਜਿਸ ਦੇ ਵਿੱਚ ਪ੍ਰਸ਼ਨਾਂ ਦੀ ਜਿਹੜੀ ਗਿਣਤੀ ਹੈ ਤੀਹ ਸੀ। ਹੋਰ ਇਸ ਤਰ੍ਹਾਂ ਦੀਆਂ ਜਾਣਕਾਰੀਆਂ ਪ੍ਰਾਪਤ ਕਰਨ ਦੇ ਲਈ YouTube ਤੇ ਮੇਰਾ ਚੈਨਲ ਪੰਜਾਬੀ ਵਾਲੇ ਭੈਣ ਜੀ ਚੱਲ ਰਿਹਾ ਹੈ, ਇਸ ਨੂੰ ਸਬਸਕ੍ਰਾਈਬ ਕਰ general knowledge, current affair, civics, history ਤੇ ਪੰਜਾਬੀ, ਜੋ ਕਿ ਉਨਾਹਠ ਚੁਰਾਨਵੇਂ ਤੇ ਹਰ ਤਰ੍ਹਾਂ ਦੇ ਪੰਜਾਬੀ ਦਾ ਪੇਪਰ ਜੋ ਹੈ ਕੰਪਲਸਰੀ ਹੈ, ਉਸ ਦੇ ਨਾਲ ਸੰਬੰਧਿਤ ਕਾਫੀ ਵੀਡੀਓ ਨੇ। ਮੇਰਾ ਚੈਨਲ ਸਬਸਕ੍ਰਾਈਬ ਕਰੋ ਜੀ। ਇਸ ਤੋਂ ਇਲਾਵਾ ਫੇਸਬੁੱਕ ਤੇ ਮੇਰਾ ਪੇਜ ਪੰਜਾਬੀ ਵਾਲੇ ਭੈਣ ਜੀ ਦੇ ਨਾਮ ਤੇ ਚੱਲ ਰਿਹਾ ਹੈ। ਪੇਜ ਨੂੰ ਲਾਈਕ, ਫੋਲੋ ਅਤੇ ਸ਼ੇਅਰ ਜ਼ਰੂਰ ਕਰੋ ਜੀ। ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ। ਧੰਨਵਾਦ।